ਤੇ ਤੁਹਾਡੇ ਸਾਰੇ ਸੱਜਣ ਮਿੱਤਰਾਂ ਦਾ ਇੱਥੇ ਆਉਣ ਵਾਸਤੇ ਸਾਰੇ ਟੀਮ ਜੱਟਾ ਡੋਲੀ ਨਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ, ਤੇ thank you ਤੁਸੀਂ ਸਾਰੇ ਨੇ ਆਏ ਹੈ ਨਾ ਆਪਣਾ ਟਾਈਮ ਕੱਢ ਕੇ। ਤੇ ਆਪਾਂ 5 ਜਨਵਰੀ 2024, ਪਹਿਲਾ ਹਫਤਾ 2024 ਦਾ, ਆਪਾਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੈ ਕੇ ਆ ਰਹੇ ਹਾਂ JattaDoliNa। ਆਹ ਇੱਕ ਬਹੁਤ ਵਧੀਆ ਇੱਕ ਡਿਫਰੈਂਟ ਕਨਸੈਪਟ ਤੇ ਆ ਰਹੀ ਇੱਕ ਪਰਿਵਾਰਿਕ ਫਿਲਮ ਹੈ, ਜਿਹਦੇ ਵਿੱਚ ਹਰ ਉਮਰ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਹੈਗਾ, ਐਂਟਰਟੇਨਮੈਂਟ ਹੈਗਾ ਤੇ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲੂਗਾ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਆਇਆ ਹੈ, ਕਿਉਂਕਿ ਅੱਜ ਤੱਕ ਪਹਿਲਾਂ ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਉੱਤੇ ਫਿਲਮ ਨਹੀਂ ਆਈ ਹੈ ਕੋਈ ਵੀ। ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਜਿਹਦਾ ਐਕਸ਼ਨ ਪਾਰਟ ਜਿਹੜਾ ਹੈ ਉਹ ਗੱਤਕੇ ਤੋਂ ਆਉਂਦਾ ਤੇ ਰੋਮਾਂਟਿਕ ਪਾਰਟ ਜਿਹੜਾ ਉਹ ਇੱਕ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਦੇ ਆਸ-ਪਾਸ ਉਹਨੂੰ ਚੱਲਦਾ ਆ। ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਆਪਾਂ ਕਿ ਆਪਾਂ ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ, ਹੋਰ ਦੂਜੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਵ ਸਟੋਰੀ ਇੱਕ ਇੱਦਾਂ ਦੇ ਐਂਗਲ ਦੇ ਵਿੱਚ ਲੈ ਕੇ ਆਈਏ ਜਿਹਦੇ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਬਾਖੂਬੀ ਤਰੀਕੇ ਨਾਲ ਪਿਰੋਈਆਂ ਗਈਆਂ। ਇੱਕ ਸੀਨ ਨਾਲ ਦੂਜਾ ਸੀਨ ਬਹੁਤ ਬਾਖੂਬੀ ਜੁੜਦਾ ਆ। ਜੇਕਰ ਆਪਾਂ ਫਿਲਮ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਫਿਲਮ ਦੇ ਵਿੱਚ 6 ਗਾਣੇ ਆ। ਵੱਡੇ ਸਿੰਗਰ ਨੇ ਸਾਰੇ, ਜਿਵੇਂ ਦਲੇਰ ਮਹਿੰਦੀ ਜੀ ਹੋ ਗਏ, ਨਛੱਤਰ ਗਿੱਲ, ਰੋਸ਼ਨ ਪ੍ਰਿੰਸ, ਫਿਰੋਜ਼ ਖਾਨ, ਸ਼ਿਪਰਾ ਗੋਇਲ, ਜੇ ਅਸਲ, ਇਹਨਾਂ ਦੇ ਗਾਣੇ ਨੇ। ਵੱਖ-ਵੱਖ ਜੌਨਰੇ ਦੇ ਗਾਣੇ ਨੇ ਸਾਰੇ ਔਰ ਬਹੁਤ ਹੀ ਜੇ ਕਹੀਏ ਕਿ ਗਾਣੇ ਕਿੱਦਾਂ ਰੱਖੇ ਗਏ ਆ, ਇੱਥੋਂ ਤੱਕ ਕਿ ਗਾਣੇ ਦੇ ਬੋਲ ਵੀ ਜਿਹੜੇ ਆ ਉਹ ਸਟੋਰੀ ਦੀ ਸੀਕੁਐਂਸ ਦੇ ਨਾਲ ਮੈਚ ਕਰਦੇ ਆ। ਤੇ ਬਹੁਤ ਹੀ ਮਿਹਨਤ ਕਰਕੇ, ਕੋਸ਼ਿਸ਼ ਕਰਕੇ, ਵਗਦੇ ਰੁੱਖਾਂ ਤੋਂ ਪੁੱਠੇ ਪਾਸੇ ਚੱਲ ਕੇ ਆਪਾਂ ਤੁਹਾਡੇ ਸਾਰਿਆਂ ਲਈ ਇੱਕ ਫਿਲਮ ਲੈ ਕੇ ਆਏ ਹਾਂ JattaDoliNa। ਤੇ ਇਹਦੇ ਬਾਰੇ ਜੋ ਵੀ ਸੱਜਣ ਮਿੱਤਰ ਸਾਨੂੰ ਸਵਾਲ ਕਰਨਾ ਚਾਹੁੰਦਾ, ਨਹੀਂ ਧੜਕ ਹੋ ਕੇ ਬਿਲਕੁਲ ਆਪਣੇ ਬਿਲਕੁਲ ਵੀ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ ਤੁਸੀਂ ਸਵਾਲ ਕਰ ਸਕਦੇ ਹੋ ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਸਾਰੇ ਗੱਲਾਂ ਦਾ ਜਵਾਬ ਦੇਣ ਦਾ ਜੀ। ਹਾਂਜੀ, ਮੈਂ kirandeep_rayat ਤੇ ਫਿਲਮ JattaDoliNa ਦਾ ਮੇਨ ਲੀਡ ਜਿਹੜਾ ਮੇਲ ਹੁੰਦਾ, ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਹੀਰੋ ਕਹਿੰਦੇ ਆ, ਉਹ ਪਲੇ ਕਰ ਰਹੇ ਹਾਂ ਜੀ। ਤੇ ਮੇਰੇ ਲੈਫਟ ਸਾਈਡ ਤੇ ਬੈਠੇ ਨੇ ਪ੍ਰਭ ਗਰੇਵਾਲ, ਜਾਣੀ ਮਾਣੀ ਸ਼ਖਸੀਅਤ ਹੈਗੇ ਫਿਲਮ ਇੰਡਸਟਰੀ ਦੇ। ਇਹ ਫੀਮੇਲ ਲੀਡ ਜਿਹਨੂੰ ਅਸੀਂ ਹੀਰੋਇਨ ਕਹਿੰਦੇ ਆ, ਉਹਦਾ ਰੋਲ ਪਲੇ ਕਰ ਰਹੇ ਨੇ। ਤੇ ਉਹਨਾਂ ਦੇ ਨਾਲ ਉਧਰ ਭੁਪਿੰਦਰ ਸਿੰਘ ਭਮਰਾ ਜੀ, ਜਿਹੜੇ ਡਾਇਰੈਕਟਰ ਹੈਗੇ ਆ ਫਿਲਮ ਦੇ, ਉਹ ਬੈਠੇ ਨੇ। ਉਹਨਾਂ ਤੋਂ ਉਧਰ ਜਰਨੈਲ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਨਾ ਸਿਰਫ ਇਹਨਾਂ ਦੇ ਚਿਹਰੇ ਤੋਂ, ਨਾ ਸਿਰਫ ਇਹਨਾਂ ਦੇ ਨਾਮ ਤੋਂ, ਮਤਲਬ ਤੁਸੀਂ ਇਹਨਾਂ ਦੀ ਆਵਾਜ਼ ਤੋਂ ਵੀ ਇਹਨਾਂ ਨੂੰ ਪਛਾਣਦੇ ਹੋਵੋਗੇ ਜ਼ਰੂਰ। ਬਹੁਤ ਵੱਡਾ ਇੱਕ ਸਤੰਭ ਹੈਗੇ ਆ ਫਿਲਮ ਇੰਡਸਟਰੀ ਦਾ। ਮੇਰੇ ਸੱਜੇ ਪਾਸੇ ਸਨੀ ਗਿੱਲ ਭਾਜੀ ਬੈਠੇ ਨੇ। ਨਾ ਸਿਰਫ ਬਾਲੀਵੁੱਡ, ਜਿਹਨੂੰ ਅਸੀਂ ਪੰਜਾਬ ਫਿਲਮ ਇੰਡਸਟਰੀ ਕਹਿੰਦੇ ਆ, ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ। ਅਗਰ ਅੱਜ ਦੀ ਕਰੰਟ ਗੱਲ ਕਰੀਏ ਤਾਂ ਐਨੀਮਲ ਫਿਲਮ ਔਰ ਉਹਦੇ ਨਾਲ ਲੱਗੀ ਸੈਮ ਬਹਾਦਰ, ਜਿਹੜੀ ਦੋਵਾਂ ਇਕੱਠੀਆਂ ਲੱਗੀਆਂ, ਦੋਵਾਂ ਦੇ ਵਿੱਚ ਸਨੀ ਗਿੱਲ ਭਾਜੀ ਦਾ ਰੋਲ ਪਲੇ ਕੀਤਾ ਹੋਇਆ। ਤਾਂ ਉਹਨਾਂ ਤੋਂ ਨਾਲ ਸ਼ੁਗਲੀ ਜੁਗਲੀ ਜੀ ਬੈਠੇ ਨੇ ਦੋਵੇਂ ਜਣੇ। ਤੇ ਸਾਡੀ ਫਿਲਮ ਦਾ ਜੋ ਬਹੁਤ ਲਾਈਟ ਹਿਊਮਰ ਕਾਮਿਕ ਪਾਰਟ, ਜਿਹਨੂੰ ਅਸੀਂ ਕਾਮੇਡੀ ਕਹਿੰਦੇ ਹਾਂ, ਬਹੁਤ ਸੋਹਣੀ ਜਿਹੀ ਲੌਜੀਕਲ ਕਾਮੇਡੀ ਜਿਹੜੀ ਆ ਉਹ ਸ਼ੁਗਲੀ ਜੁਗਲੀ ਭਾਜੀ ਹੋਣੀ ਨੇ ਨਿਭਾਈ ਆ ਜੀ।
ਇਸ ਤੋਂ ਇਲਾਵਾ
ਤੁਸੀਂ ਹੁਣੇ ਸਾਨੂੰ ਦੱਸਿਆ ਹੈ ਕਿ ਅਸੀਂ ਪੰਜਾਬੀ ਟੱਚ ਹੈ ਫਿਲਮ ਹੈ, ਪੰਜਾਬ ਦੇ ਕਲਚਰ ਦੇ ਨਾਲ ਜੁੜੀ ਹੈ।
ਜੀ। ਜੀ। ਜੀ।
ਤੁਹਾਨੂੰ ਇਹ ਨਹੀਂ ਲੱਗਦਾ ਅਸੀਂ ਇਹ ਪੰਜਾਬੀ 'ਚ ਲਿਖ ਦਿੰਦੇ ਜੱਟਾ ਢੋਲੀ?
ਪੰਜਾਬੀ 'ਚ ਲਿਖਿਆ ਹੋਇਆ ਜੀ ਜ਼ਰੂਰ।
ਪਿੱਛੇ ਪੋਸਟਰ ਦੇਖਿਓ ਜਰਾ, ਦਿਖਾਓ।
ਨਹੀਂ, ਬਾਈ ਚਾਂਸ ਇਹਦੇ ਵਿੱਚ ਨਹੀਂ ਹੈਗਾ ਜੀ, ਹੋਣਾ ਚਾਹੀਦਾ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ।
ਜੋ ਸਾਡੇ ਅੱਗੇ ਤੁਸੀਂ ਰਿਲੀਜ਼ ਕਰ ਰਹੇ, ਮੈਂ ਉਹਦੀ ਗੱਲ ਕਰ
ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ ਜੀ।
ਸ੍ਰੀ ਸਾਹਿਬ, ਤੁਸੀਂ ਜੇ ਦੀ ਜਗ੍ਹਾ ਸ੍ਰੀ ਸਾਹਿਬ ਵੀ ਲਾਇਆ ਹੋਇਆ, ਉਹ ਵੀ ਬੜਾ ਵਧੀਆ ਕੀਤਾ ਪਰ ਜੇ ਪੰਜਾਬੀ ਚ ਹੁੰਦਾ ਜ਼ਿਆਦਾ।
ਜੀ। ਨਹੀਂ, ਮੈਂ ਬਿਲਕੁਲ ਸਹਿਮਤ ਹੈਗਾ ਜੀ। ਇਸ ਗੱਲ ਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਕਈ ਚੀਜ਼ਾਂ ਅਸੀਂ ਜਦੋਂ ਕਰਨ ਲੱਗਦੇ ਹਾਂ, ਕਈ ਚੀਜ਼ਾਂ ਅੱਖਾਂ ਤੋਂ ਜਿਹੜੀ ਹੈ ਉਹ ਮਿਸ ਹੋ ਜਾਂਦੀ ਸਾਡੇ ਤੋਂ, ਤੇ ਤੁਸੀਂ ਅਗਰ ਕਿਤੇ ਵੀ
ਵੈਸੇ ਇਹਦੇ 'ਚ ਨਹੀਂ ਹੈਗਾ।
ਤੁਹਾਡੀ ਜਿਹੜੀ ਚੀਜ਼ ਹੈ ਨਾ ਕਹੀ ਹੋਈ, ਉਹ ਆਉਣ ਵਾਲੀ ਪੀੜ੍ਹੀ ਦੇ ਅੱਗੇ ਇੱਕ ਸੁਨੇਹਾ ਹੁੰਦਾ।
ਜੀ, ਬਿਲਕੁਲ ਸਮਝਦਾ ਜੀ ਮੈਂ ਇਸ ਗੱਲ ਨੂੰ।
ਅਸੀਂ ਅੱਜ ਆਪਣੀ ਪੰਜਾਬੀ ਨੂੰ ਅਸੀਂ ਪਿੱਛੇ ਛੱਡ ਦਿਆਂਗੇ, ਇੰਗਲਿਸ਼ ਨੂੰ ਅੱਗੇ ਰੱਖਾਂਗੇ ਤੇ ਆਪਾਂ ਕੀ
ਨਹੀਂ, ਮੈਂ ਬਿਲਕੁਲ ਸਹਿਮਤ ਹਾਂ ਔਰ ਤੁਸੀਂ ਜਿਹੜੀ ਵੀ ਅਗਰ ਤੁਸੀਂ ਕੋਈ ਚੀਜ਼ ਦੇਖੋਗੇ, ਕਿਹੜਾ ਵੀ
ਹਾਂਜੀ, ਸਿਰਫ ਉਹ ਉੱਪਰ ਨਹੀਂ ਨਾ ਨਜ਼ਰ ਆ ਰਿਹਾ, ਨੀਚੇ ਕਰ ਆਪਣੀ ਜੀਤ ਕਰੋ ਨਜ਼ਰ ਆ ਰਹੀ ਹੈ।
ਉਹ ਵੀ ਤਾਂ ਪੰਜਾਬੀ 'ਚ ਲਿਖਿਆ ਜੀ।
ਪਰ ਉਹ ਪੰਜਾਬੀ ਚ ਲਿਖਿਆ ਨਾ, ਨਾਮ ਨਹੀਂ ਨਜ਼ਰ ਆ ਰਿਹਾ।
ਨਹੀਂ, ਨਾਮ
ਤੁਸੀਂ ਮਾੜਾ ਜਿਹਾ ਗਾਣਾ ਵੇਖੋ, ਤੁਹਾਨੂੰ ਪੰਜਾਬੀ
ਥੱਲੇ ਨਾਲ ਲਿਖਿਆ ਨਜ਼ਰ ਆਊਗਾ ਜੀ।
ਅਸੀਂ ਪਿੱਛੇ ਤੁਹਾਡੇ ਨਹੀਂ ਨਾ ਆ ਕੇ ਲਾਈਵ ਕਰ ਸਕਦੇ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਜਿਹੜੀ ਚੀਜ਼ ਸਾਨੂੰ ਤੁਸੀਂ ਦਿਖਾਓਗੇ, ਅਸੀਂ ਉਹੀ ਵੇਖਦੇ ਹਾਂ।
ਬਿਲਕੁਲ ਸਹੀ ਗੱਲ ਹੈ।
ਇੱਕ ਮਿੰਟ, ਮੈਂ ਇੱਕ ਮਿੰਟ ਕਰਨਾ।
ਆਰਾਮ ਨਾਲ।
ਜਿਹੜੀ ਚੀਜ਼ ਤੁਸੀਂ ਰਾਜ ਸਾਨੂੰ ਦਿਖਾਓਗੇ, ਅਸੀਂ ਉਹੀ ਦੇਖ ਰਹੇ
ਨਹੀਂ, ਮੈਂ ਗੱਲ ਤੁਹਾਡੀ ਨਾਲ ਸਹਿਮਤ ਹੈਗਾ ਜੀ ਔਰ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਕਈ ਵਾਰੀ ਗੱਲਾਂ ਜਿਹੜੀਆਂ ਉਹ ਰਹਿ ਜਾਂਦੀਆਂ, ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਜੀ।
ਹਾਂ। ਦੇ ਵਿੱਚ ਤੁਸੀਂ ਆਪਣੇ ਜਿਹੜੇ ਜੋਰ ਹੈ ਤੁਹਾਡੇ
ਹਾਂਜੀ।
ਇੱਕ ਮਿੰਟ, ਇੱਕ ਇੱਕ ਕਰਕੇ।
ਇੱਕ ਇੱਕ ਕਰਕੇ। ਜੀ, ਇਹ ਫਿਲਮ ਜੱਟਾ ਡੋਲੀ ਨਾ ਦੀ ਜਿਹੜੀ ਸ਼ੂਟਿੰਗ ਹੋਈ ਹੈ, ਉਹ ਆਪਣੇ ਚੰਡੀਗੜ੍ਹ ਦੇ ਵਿੱਚ ਹੋਈ ਹੈ, ਕਈ ਪਿੰਡਾਂ ਦੇ ਵਿੱਚ, ਮੋਹਾਲੀ ਦੇ ਵਿੱਚ ਹੋਈ ਆ, ਲੁਧਿਆਣੇ ਸ਼ੂਟ ਕੀਤੀ ਆਪਾਂ। ਤੇ ਮੈਂ ਤੁਹਾਨੂੰ ਦੱਸ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰਾਮੋਜੀ ਫਿਲਮ ਸਿਟੀ, ਜਿਹੜੀ ਕਿ ਏਸ਼ੀਆ ਦੀ ਅਗਰ ਮੈਂ ਕਹਾਂ ਵੱਡੀ, ਸਭ ਤੋਂ ਵੱਡੀ ਫਿਲਮ ਇੰਡਸਟਰੀ ਆ, ਉਹਦੇ ਵਿੱਚ ਵੀ ਸਾਡੀ ਫਿਲਮ ਸ਼ੂਟ ਹੋਈ ਹੈ ਔਰ ਪਹਿਲੀ ਪੰਜਾਬੀ ਫਿਲਮ ਹੈ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੀ ਰਾਮੋਜੀ ਫਿਲਮ ਸਿਟੀ ਹੈਦਰਾਬਾਦ 'ਚ ਸ਼ੂਟ ਹੋਈ ਹੈ ਜੀ।
ਇਹਦਾ ਮਿਊਜ਼ਿਕ ਕਿਹਨੇ ਦਿੱਤਾ, ਕੌਣ ਡਾਇਰੈਕਟਰ ਨੇ ਇਹਦੇ, ਕੀ ਨਾਮ ਹੈ?
ਜੀ, ਮਿਊਜ਼ਿਕ ਜਿਹੜਾ ਹੈਗਾ ਉਹ ਫਿਲਮ ਦਾ ਜਿਹੜਾ ਗਾਣਿਆਂ ਦਾ ਮਿਊਜ਼ਿਕ ਹੈਗਾ, ਉਹ ਸਾਡੇ ਫਿਲਮ ਦੇ ਡਾਇਰੈਕਟਰ, ਆਪਣੇ ਮਿਊਜ਼ਿਕ ਡਾਇਰੈਕਟਰ ਨੇ ਗੁਰਪ੍ਰੀਤ BMP, ਤੇ ਉਹਨਾਂ ਨੇ ਦਿੱਤਾ ਹੈ ਜੀ ਸਾਰੇ ਫਿਲਮ ਦਾ ਗਾਣਾ। ਜਿਹੜੇ 6 ਗਾਣੇ ਨੇ, 6 ਹੀ ਵੱਖਰੇ ਵੱਖਰੇ ਜੋਨਰ ਦੇ। ਇੱਕ ਸੈਡ Song ਹੈਗਾ, ਇੱਕ ਲਵ Song ਆ, ਇੱਕ ਮੋਟੀਵੇਸ਼ਨਲ Song ਆ, ਇੱਕ ਉਹ 'ਚ ਅਟਰੈਕਸ਼ਨ Song ਆ, ਇੱਕ ਕਲੱਬ ਦਾ ਗਾਣਾ ਹੈ ਤੇ ਇੱਕ ਭੰਗੜਾ ਬੀਟ ਆ। ਜਿਵੇਂ ਤੁਸੀਂ ਦੇਖਦੇ ਹੋ, ਅਗਰ ਕਿਸੇ ਕਿਸੇ ਫਿਲਮ ਦੀ ਗੱਲ ਕਰਦੇ ਹਾਂ ਤਾਂ ਉਹ ਇੱਕ ਪਾਰਟਿਕੂਲਰ ਟੇਸਟ ਦੇ ਗਾਣੇ ਹੁੰਦੇ। ਮੰਨ ਲਓ ਲਵ ਸਟੋਰੀ ਆ ਤਾਂ ਉਹ 'ਚ ਸਾਰੇ ਗਾਣੇ ਲਵ Songs ਹੁੰਦੇ ਆ। ਇਹਦੇ ਵਿੱਚ ਹਰ ਇੱਕ ਸਿਚੁਏਸ਼ਨਲ Song ਆ, ਹਰ ਇੱਕ ਸਿਚੁਏਸ਼ਨ ਨੂੰ ਮੈਚ ਕਰਦੇ ਹੋਏ ਗਾਣੇ, 6 ਦੇ 6 ਵੱਖਰੇ ਟੇਸਟ ਦੇ ਗਾਣੇ ਨੇ ਜੀ।
ਜੱਟ ਨੂੰ ਕਿਉਂ ਕਿਹਾ ਗਿਆ ਡੋਲੀ ਨਾ?
ਜੀ, ਜੱਟ ਨੂੰ ਨਹੀਂ ਕਿਹਾ ਗਿਆ ਡੋਲੀ ਨਾ, ਨਾ ਅਸੀਂ ਕਿਸੇ ਇੱਕ ਵਰਗ ਨੂੰ ਕਿਹਾ, ਨਾ ਕਿਸੇ ਕਾਸਟ ਨੂੰ ਪ੍ਰਮੋਟ ਕੀਤਾ। ਫਿਲਮ ਦਾ ਨਾਂ ਹੈਗਾ ਸੀ ਡੋਲੀ ਨਾ। ਇਹ ਇੱਕ ਮੋਟੀਵੇਸ਼ਨਲ ਗੱਲ ਹੈ ਕਿ ਬਈ ਡੋਲਣਾ ਨਹੀਂ ਚਾਹੀਦਾ, ਬੜੀ ਸਾਰੀ ਸਿਚੁਏਸ਼ਨ ਲਾਈਫ 'ਚ ਆਉਂਦੀਆਂ, ਉਹਨੂੰ ਮੱਦੇਨਜ਼ਰ ਰੱਖਦੇ ਹੋਏ। ਈਵਨ ਇਹ ਫਿਲਮ ਦਾ ਜਿਹੜਾ ਆਧਾਰ ਆ, ਉਹ ਵੀ ਇੱਦਾਂ ਹੀ ਆ ਕਿ ਇੱਕ ਜਿਹੜਾ ਕਰੈਕਟਰ ਜਿਹੜਾ ਇਵੋਲਵ ਹੁੰਦਾ ਹੈ, ਗਲਤ ਪਾਸੇ ਤੋਂ ਚੱਲ ਕੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਗੱਤਕਾ ਕਿੱਦਾਂ ਉਹਨੂੰ ਚੁਣਦਾ ਆ, ਕਿੱਦਾਂ ਉਹਦੀ ਜ਼ਿੰਦਗੀ ਬਦਲਦਾ, ਉਹਦੇ ਵਿੱਚ ਉਹਨੂੰ ਕਿਹੜੀ ਮੁਸ਼ਕਿਲਾਂ ਆਉਂਦੀਆਂ, ਉਹਦੇ ਉੱਤੇ ਬੇਸਡ ਕਹਾਣੀ ਆ।
ਲੇਕਿਨ ਅਸੀਂ ਨਾਂ ਰੱਖਿਆ ਜੱਟਾ ਡੋਲੀ ਨਾ। ਇਹ ਇੱਕ ਐਜ਼ ਅ ਮੈਟਾਫਰ ਯੂਜ਼ ਹੁੰਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਐਜ਼ ਅ ਸਲੈਂਗ ਯੂਜ਼ ਹੁੰਦਾ। ਆਪਾਂ ਕਿਸੇ ਨੂੰ ਜਦੋਂ ਥਾਪੜਾ ਦਿੰਦੇ ਹਾਂ ਨਾ, ਕਹਿੰਦੇ ਹਾਂ, "ਉਹ ਯਾਰ ਤੂੰ ਪਰਵਾਹ ਨਾ ਕਰ, ਜੱਟਾ ਡੋਲੀ ਨਾ, ਤੂੰ ਉੱਪਰ ਚੜ੍ਹ ਜਾ ਜੱਟਾ, ਘਬਰਾਉਣਾ ਨਹੀਂ।" ਉੱਦਾਂ ਇਹ ਯੂਜ਼ ਕੀਤਾ ਗਿਆ, ਨਾ ਕੋਈ ਅਸੀਂ ਕਿਸੇ ਨੂੰ ਟਾਰਗੇਟ ਕੀਤਾ, ਐਸੀ ਕੋਈ ਗੱਲ ਨਹੀਂ ਜੀ।
ਗੱਤਕਾ ਤੁਸੀਂ ਸਪੈਸ਼ਲ ਸਿੱਖੀ ਹੈ ਇਹਦੇ ਵਾਸਤੇ ਕਿ ਪਹਿਲਾਂ ਹੀ ਇਹ ਸੀਗਾ ਤੁਸੀਂ?
ਨਹੀਂ ਜੀ, ਮੈਂ ਫਿਲਮ ਵਾਸਤੇ ਸਪੈਸ਼ਲ ਗੱਤਕਾ ਨਹੀਂ ਸਿੱਖਿਆ, ਮੈਂ ਗੱਤਕਾ ਪਹਿਲਾਂ ਹੀ ਸਿੱਖਿਆ ਸੀ। ਗੱਤਕਾ ਸਿੱਖਣ ਤੋਂ ਬਾਅਦ ਮੈਨੂੰ ਇਹ ਰੀਅਲਾਈਜ਼ ਹੋਇਆ ਕਿ ਅਸੀਂ ਜਿੰਨਾ ਮਾਣ ਸਾਡੀ ਸੁਸਾਇਟੀ ਦੇ ਵਿੱਚ ਸਾਨੂੰ ਗੱਤਕੇ ਨੂੰ ਮਿਲਣਾ ਚਾਹੀਦਾ, ਜਿੰਨੀ ਤਵੱਜੋ ਮਿਲਣੀ ਚਾਹੀਦੀ ਹੈ, ਉਹ ਹਜੇ ਨਹੀਂ ਮਿਲਦੀ। ਕਿਤੇ ਨਾ ਕਿਤੇ ਅਸੀਂ ਖੁਦ ਹੀ ਉਹਦੇ ਵਾਸਤੇ ਰਿਸਪੌਂਸੀਬਲ ਹਾਂ। ਤਾਂ ਮੈਨੂੰ ਇਹੋ ਜਿਹਾ ਫੀਲਿੰਗ ਆਇਆ ਕਿ ਯਾਰ ਸਾਨੂੰ ਇੱਕ ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਆ ਜਿਹੜੀ ਗੱਤਕੇ ਨੂੰ ਪ੍ਰਮੋਟ ਕਰੇ, ਕਿਉਂਕਿ ਮੈਨੂੰ ਲੱਗਦਾ ਜਿਹੜੀ ਫਿਲਮ ਇੰਡਸਟਰੀਜ਼ ਆ, ਜਿਹੜੀ ਮੂਵੀਜ਼ ਆ, ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਆ।
ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਤੇ ਕਿੱਥੇ ਕਿੱਥੇ?
ਫਿਲਮ ਜਿਹੜੀ ਹੈ ਜੀ, ਅਸੀਂ ਕਰੀਬਨ ਮੈਨੂੰ ਲੱਗਦਾ ਦਿੱਲੀ, ਹਰਿਆਣਾ ਔਰ ਪੰਜਾਬ ਦੇ ਵਿੱਚ ਜਿਹੜੇ ਮੁੱਖ ਸਿਨੇਮਾ ਘਰ ਨੇ, ਜਿੱਥੇ ਜ਼ਿਆਦਾ ਆਪਣੀ ਪੰਜਾਬੀ ਆਡੀਅੰਸ ਆਉਂਦੀ ਹੈ, ਉਹਨਾਂ ਸਾਰਿਆਂ 'ਤੇ ਆਊਗੀ। ਤੇ ਐਗਜ਼ੈਕਟ ਨੰਬਰ ਹਜੇ ਮੇਰੇ ਕੋਲ ਨਹੀਂ ਹੈਗੇ, ਬਟ ਮੈਨੂੰ ਲੱਗਦਾ ਜਿਹੜੇ ਵੀ ਮੁੱਖ ਮੁੱਖ ਜਿਹੜੇ ਏਰੀਆਜ਼ ਹੈਗੇ, ਸਾਰਿਆਂ 'ਚ ਲੱਗੂਗੀ ਜੀ।
ਸਰ, ਜੱਟਾ ਡੋਲੀ ਫਿਲਮ ਪਰਿਵਾਰਿਕ ਹੈ ਜਾਂ ਕਿੱਦਾਂ?
ਫਿਲਮ ਦੀ
ਹਾਂਜੀ।
JattaDoliNa ਪਰਿਵਾਰਿਕ ਫਿਲਮ ਹੈ ਜਾਂ ਕਿੱਦਾਂ?
JattaDoliNa ਜੀ ਬਿਲਕੁਲ ਪਰਿਵਾਰਿਕ ਫਿਲਮ ਆ ਔਰ ਇਹਦੇ ਵਿੱਚ ਹਰ ਉਮਰ ਵਰਗ ਦੇ ਇਨਸਾਨ ਦੇ ਲਈ, ਹਰ ਉਮਰ ਵਰਗ ਦੇ ਬੰਦੇ ਲਈ ਇਹਦੇ 'ਚ ਕੰਟੈਂਟ ਵੀ ਹੈਗਾ ਤੇ ਇਹਦੇ ਵਿੱਚ ਐਂਟਰਟੇਨਮੈਂਟ ਵੀ ਮਿਲੂਗਾ ਔਰ ਕੁਛ ਨਾ ਕੁਛ ਉਹਨਾਂ ਨੂੰ ਸਿੱਖਣ ਨੂੰ ਵੀ ਮਿਲੂਗਾ। ਆਮ ਤੌਰ 'ਤੇ ਅਸੀਂ ਕੋਈ ਫਿਲਮ ਦੇਖਦੇ ਹਾਂ ਜਦੋਂ ਕਿਸੇ ਟੌਪਿਕ 'ਤੇ ਚੱਲਦੀ ਹੈ ਤੇ ਉਹ ਤੇ ਜਾਂ ਤੇ ਜਿਹੜੇ ਇਹ ਫਿਲਮ ਉਹ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ ਦਾਦਾ ਪੋਤਾ ਦੋਵੇਂ ਦੇਖ ਕੇ ਇੰਜੋਏ ਕਰਨਗੇ। ਉਸ ਹਰ ਇੱਕ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਹੈਗਾ ਤੇ ਇੰਜੋਏ ਕਰਨਗੇ ਜੀ।
ਇਹਦੀ ਪ੍ਰਮੋਸ਼ਨ ਵਾਸਤੇ ਤੁਸੀਂ ਸਰਕਾਰ ਤੋਂ ਅਪੀਲ ਕਰਦੇ ਹੋ ਕੁਛ?
ਕਿੰਨਾ ਸਮਾਂ ਲੱਗ ਗਿਆ ਸਰ ਫਿਲਮ ਤਿਆਰ ਕਰਨ ਨੂੰ?
ਕਿਉਂਕਿ ਗੱਤਕਾ ਸਾਡਾ ਇੱਕ ਟ੍ਰੈਂਡ ਹੈ, ਪੰਜਾਬ ਦਾ ਕਲਚਰ ਹੈ, ਗੁਰੂਆਂ ਦਿੱਤੀ ਹੋਈ ਸਾਡੀ ਸ਼ਸਤਰ ਅਸਤਰ ਹੈ।
ਜੀ ਜੀ, ਹਾਂਜੀ ਹਾਂਜੀ।
ਇਹ ਸਰਕਾਰ ਤੋਂ ਤੁਸੀਂ ਮੰਗ ਕਰਦੇ ਹੋ ਕਿ ਇਹਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਇਹਦੀ ਪ੍ਰਮੋਸ਼ਨ ਵਾਸਤੇ ਸਾਨੂੰ ਦਿੱਤਾ ਜਾਵੇ ਜਾਂ ਸਕਰੀਨਾਂ ਲੱਗੀਆਂ?
ਬਾਈ ਜੀ, ਮੈਂ ਸਰਕਾਰ ਤੋਂ ਆਪਣੀ ਫਿਲਮ ਲਈ ਪ੍ਰਮੋਸ਼ਨ ਨਹੀਂ ਮੰਗਦਾ। ਮੈਂ ਸਰਕਾਰ ਤੋਂ ਇਹ ਚੀਜ਼ ਮੰਗਦਾ ਕਿ ਸਰਕਾਰ ਨੂੰ ਇਹ ਚਾਹੀਦਾ ਕਿ ਗੱਤਕਾ ਜਿਹੜਾ ਉਹ ਪੰਜਾਬ ਦੀ ਦੇਣ ਆ ਤੇ ਪੰਜਾਬ ਦੇ ਸਕੂਲਾਂ ਦੇ ਵਿੱਚ ਘੱਟੋ ਘੱਟ ਇਹਦਾ ਪੀਰੀਅਡ ਮੈਂਡੇਟਰੀ ਕਰ ਦਿੱਤਾ ਜਾਵੇ ਕਿ ਹਰ ਪੰਜਾਬੀ ਸਕੂਲ ਦੇ ਵਿੱਚ ਗੱਤਕਾ ਸਿੱਖਣਾ ਜ਼ਰੂਰੀ ਆ। ਤੇ ਮੇਰੀ ਆਵਾਜ਼ ਅਗਰ ਸਰਕਾਰ ਤੱਕ ਪਹੁੰਚਦੀ ਹੈ ਤਾਂ ਮੇਰੀ ਉਹਨਾਂ ਤੋਂ ਇਹੀ ਰਿਕੁਐਸਟ ਆ ਕਿ ਗੱਤਕੇ ਨੂੰ ਪ੍ਰਮੋਟ ਕਰੋ, ਨਾ ਕਿ ਫਿਲਮ ਤੁਹਾਡੀ ਆਪਣੀ। ਮੈਂ ਆਡੀਅੰਸ ਨੂੰ ਮੈਂ ਰਿਕੁਐਸਟ ਕਰ ਸਕਦਾ ਔਰ ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰਾਂਗਾ, ਉਹ ਮੇਰਾ ਪਰਸਨਲ ਪਾਰਟ ਹੋ ਜਾਏਗਾ, ਲੇਕਿਨ ਮੈਂ ਗੱਤਕੇ ਲਈ ਚਾਹੁੰਦਾ ਕਿ ਸਰਕਾਰ ਜਿਹੜੀ ਹੈ ਸਕੂਲਾਂ ਦੇ ਵਿੱਚ ਮੈਂਡੇਟਰੀ ਕਰੇ ਜੀ ਗੱਤਕੇ ਨੂੰ।
ਸਰ, ਕਿੰਨਾ ਸਮਾਂ ਲੱਗ ਗਿਆ ਫਿਲਮ ਤਿਆਰ ਕਰਨ ਨੂੰ?
ਆਪਾਂ ਜਿਹੜੀ ਫਿਲਮ ਆ ਜੀ, ਇਹਨੂੰ ਸ਼ੂਟ ਦੋ ਹਿੱਸਿਆਂ 'ਚ ਸਾਨੂੰ ਕਰਨਾ ਪਿਆ। ਅਸੀਂ ਪਹਿਲੀ ਵਾਰੀ ਜਦੋਂ ਸ਼ੂਟ ਕੀਤਾ ਸੀਗਾ ਤੇ ਉਹ ਸਾਨੂੰ 30 ਤੋਂ 32 ਦਿਨ ਲੱਗੇ ਸੀਗੇ ਤੇ ਦੂਜਾ ਸ਼ੂਟ ਹੋਇਆ ਉਹਨੂੰ 15 ਕੁ ਦਿਨ ਲੱਗੇ ਸੀ ਜੀ।
ਸਰ, ਫਿਲਮ ਦਾ ਬਜਟ ਕਿੰਨਾ ਕੁ ਬਜਟ ਹੈ ਜੀ?
ਬਜਟ ਦੇਖੋ ਇੱਦਾਂ ਕਹਿਣਾ ਤਾਂ ਔਖਾ, ਲੇਕਿਨ ਇੰਨਾ ਪਤਾ ਜਿੰਨਾ ਸੋਚਿਆ ਸੀ ਉਸ ਤੋਂ ਬਹੁਤ ਉੱਪਰ ਚੱਲ ਗਏ ਸੀ ਆਪਾਂ।
ਕਿੰਨੀ ਅਮਾਉਂਟ ਕੋਈ?
ਅਮਾਊਂਟ ਦਾ ਅਮਾਊਂਟ ਅਕਾਊਂਟੈਂਟ ਦੇਖ ਕੇ ਦੱਸੇਗਾ ਜੀ, ਇੱਦਾਂ ਤਾਂ ਮੈਂ ਦੱਸ ਨਹੀਂ ਸਕਦਾ ਹਜੇ।
ਸਰ, ਤੁਹਾਡੀ ਪਹਿਲੀ ਫਿਲਮ ਜਾਂ ਪਹਿਲਾਂ ਕੋਈ
ਪ੍ਰਭ ਜੀ, ਤੁਹਾਡਾ ਐਕਸਪੀਰੀਅੰਸ? ਪ੍ਰਭ ਜੀ ਨਾਲ ਗੱਲ ਕਰ
ਹਾਂਜੀ, ਪ੍ਰਭ ਜੀ ਨਾਲ ਗੱਲ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ।
ਮਾਈਕ ਤੇ ਗੱਲ।
ਇਹਦੇ 'ਚ ਗੱਲ ਕਰੋ।
ਤੁਹਾਡਾ ਕੀ ਐਕਸਪੀਰੀਅੰਸ ਰਿਹਾ ਜੀ ਇਸ ਫਿਲਮ ਦੇ ਵਿੱਚ ਤੇ ਕਰੈਕਟਰ ਰੋਲ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰਭ ਗਰੇਵਾਲ ਤੇ thank you so ਮੱਚ ਸਾਰੇ ਮੀਡੀਆ ਦਾ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰਮੋਟ ਕਰਨ ਲਈ। ਇਸ ਫਿਲਮ ਵਿੱਚ ਮੇਰਾ ਇੱਕ ਕਰੈਕਟਰ ਆ ਜੋ ਕਿ ਬਹੁਤ ਕੁੜੀ ਸਿੰਪਲ ਦਿਖਾਈ ਆ, ਆਪਣੀ ਫੈਮਿਲੀ ਨਾਲ ਕਨੈਕਟ ਆ ਤੇ ਆਪਣੀ ਫੈਮਿਲੀ ਤੋਂ ਕਿਤੇ ਬਾਹਰ ਨਹੀਂ ਜਾਂਦੀ। ਤੇ ਇਹਦੇ ਵਿੱਚ ਇੱਕ ਤੁਸੀਂ ਲਵ ਕੈਮਿਸਟਰੀ ਦੇਖੋਗੇ ਜੋ ਮੇਰੀ ਤੇ ਕਿਰਨਦੀਪ ਦੀ ਆ। ਇਹਦੇ ਵਿੱਚ ਇਹ ਹੈਗਾ ਕਿ ਕਿਰਨਦੀਪ ਦਾ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਵੇਗਾ ਕਿ ਕਿਰਨਦੀਪ ਦਾ ਇਹਨਾਂ ਦੇ ਫਾਦਰ ਨਾਲ ਥੋੜਾ ਮਿਸਅੰਡਰਸਟੈਂਡਿੰਗ ਚੱਲ ਰਹੀਆਂ ਨੇ ਤੇ ਉਸ ਨੂੰ ਦੇਖ ਕੇ ਮੈਨੂੰ ਕੁਝ ਫੀਲ ਹੁੰਦਾ ਕਿ ਇਹ ਫੈਮਿਲੀ ਕਨੈਕਟ ਹੋਣੀ ਚਾਹੀਦੀ ਹੈ। ਤੇ ਮੇਰਾ ਇਹਦੇ ਵਿੱਚ ਰੋਲ ਹੈਗਾ ਕਿ ਮੈਂ ਇਹਨਾਂ ਦੀ ਫੈਮਿਲੀ ਨੂੰ ਜੋੜਦੀ ਹਾਂ, ਇਹਨਾਂ ਦੀ ਫੈਮਿਲੀ ਨੂੰ ਕਿੱਦਾਂ ਉਹਨਾਂ ਨੂੰ ਕਨੈਕਟ ਕਰਦੀ ਹਾਂ। ਤੇ ਉਸ ਤੋਂ ਬਾਅਦ ਸਾਡਾ ਜੋ ਪਾਰਟ ਹੈਗਾ ਲਵ ਕੈਮਿਸਟਰੀ, ਉਹ ਤੁਹਾਨੂੰ ਜਲਦੀ ਰਿਵੀਲ ਕਰਾਂਗੇ ਆਪਾਂ ਸਿਨੇਮਾਸ 'ਚ।
ਜੀ।
ਐਕਸਪੀਰੀਅੰਸ ਕੀ ਰਿਹਾ ਹੈ, ਜਿਹੜੀ ਹੈ ਹੁਣ ਟ੍ਰੈਂਡਿੰਗ ਤੇ ਫਿਲਮ ਹੈ ਸਾਡੀ, ਪੰਜਾਬ ਦੇ ਕਲਚਰ ਤੇ ਹੈ।
ਜੀ। ਜੀ।
ਇਸ ਤੋਂ ਪਹਿਲਾਂ ਵੀ ਵੱਖ-ਵੱਖ ਕਾਫੀ ਅਸੀਂ ਤੁਹਾਡਾ ਦੇਖ ਚੁੱਕੇ ਹਾਂ।
ਹਾਂਜੀ।
ਇਹਦੇ ਵਿੱਚ ਤੁਹਾਡਾ ਕੀ ਰਿਹਾ ਐਕਸਪੀਰੀਅੰਸ?
ਇਹਦੇ 'ਚ ਮੇਰਾ ਬਹੁਤ ਸੋਹਣਾ ਕਰੈਕਟਰ ਆ, ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀਗੀ ਕਿਉਂਕਿ ਇਦਾਂ ਦੀ ਨਾ ਤਾਂ ਹਜੇ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ 'ਚ ਮੈਂ ਵੀ ਹਿੱਸਾ ਬਣਾ। ਤੇ thanks to Bhupinder sir ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ। ਤੇ ਸਾਡੀ ਜੋ ਮੇਰਾ ਇਹਦੇ 'ਚ ਕਰੈਕਟਰ ਸੀਗਾ ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ, ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ ਹੈ।
ਮੈਡਮ, ਫਿਲਮ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱਤਕੇ ਦੇ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਨ ਲਈ ਫਿਲਮ ਤਿਆਰ ਕੀਤੀ ਆ, ਜੋ ਕਿ ਹਜੇ ਤੱਕ ਗੱਤਕੇ 'ਤੇ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ। ਮੇਨ ਮੋਟਿਵ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
5 ਜਨਵਰੀ ਨੂੰ ਜੀ।
ਹਾਂਜੀ, ਆਣ ਦਿਓ ਸਵਾਲ।
ਬਾਈ ਜੀ, ਸਵਾਲ ਸੀ ਕਿ 2014 ਦੇ ਵਿੱਚ ਫਤਿਹ ਫਿਲਮ ਆਈ ਸੀ ਬਾਜਵਾ ਦੀ।
ਹਾਂਜੀ। ਆਈ ਸੀ ਜੀ, ਹਾਂਜੀ, ਬਿਲਕੁਲ ਆਈ ਸੀ।
ਤੁਸੀਂ ਕਹਿ ਰਹੇ ਹੋ ਕਿ ਮਾਰਸ਼ਲ ਆਰਟ ਬੇਸ ਪਹਿਲੀ ਫਿਲਮ ਹੈ ਪੰਜਾਬੀ, ਬਟ ਉਹ ਆਲਰੇਡੀ ਬਣ ਚੁੱਕੀ ਹੈ।
ਜੀ। ਜੀ, ਮੈਂ ਇਹ ਕਹਿ ਰਿਹਾ ਕਿ ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਆ।
ਦੂਸਰੀ?
ਨਹੀਂ, ਮੈਂ ਅਗਰ ਨਹੀਂ, ਉਹ ਗੱਤਕੇ ਤੇ ਸੀਗੀ।
ਉਹ ਵੀ ਗੱਤਕੇ ਤੇ ਸੀ?
ਮੈਂ ਗੱਤਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਨਸੈਪਟ ਦੀ ਗੱਲ ਕਰ ਰਿਹਾ। ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ। ਗੱਤਕੇ ਦੇ ਨਾਲ ਲਵ ਸਟੋਰੀ ਜਿਹੜੀ ਜੋੜੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਕਨਸੈਪਟ ਉਹਦੇ ਸੇਮ ਨਹੀਂ ਸੀ, ਜੋ ਫਰਕ ਹੈ।
ਸੇਮ ਸਟੋਰੀ ਸੀ ਉਹ?
ਤੁਹਾਨੂੰ ਇਹਦੇ 'ਚ ਜਦੋਂ ਫਿਲਮ ਦੇਖੋਗੇ, ਤੁਹਾਨੂੰ ਇਹਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀ ਅੱਜ ਤੱਕ ਨਹੀਂ ਆਈ ਇੰਡਸਟਰੀ ਦੇ ਵਿੱਚ। ਬਿਲਕੁਲ ਜੀ।
ਮਤਲਬ ਕੁਝ ਆਈਡੀਆ ਮਿਲ ਸਕਦਾ ਹੈ ਕਿ ਕੁਝ ਉਸ ਮੂਵੀ ਤੋਂ ਕਨਸੈਪਟ ਥੋੜਾ ਅਲੱਗ ਰੱਖਿਆ ਗਿਆ?
ਜੀ, ਆਈਡੀਆ ਤੁਹਾਨੂੰ ਮੈਨੂੰ ਲੱਗਦਾ ਟ੍ਰੇਲਰ ਤੁਸੀਂ ਦੇਖਿਆ ਤਾਂ ਤੁਹਾਨੂੰ ਲੱਗ ਹੀ ਗਿਆ ਹੋਣਾ ਆਈਡੀਆ ਡਿਫਰੈਂਟ ਹੈ ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ।